ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਊਸ ਅਰੈਸਟ ਬਾਰੇ ਤਾਂ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ ਵੀ ਇਹ ਕਿਉਂ ਆਏ ਜਾਂ ਕਿਉਂ ਨਹੀਂ ਆਏ ਹੈਗੇ।
ਹਾਂਜੀ।
ਪੇਪਰ ਤੋਂ ਮੈਨੂੰ ਜ਼ਰੂਰ ਪਤਾ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਵੱਲੋਂ ਜੋ ਇੱਕ ਕਾਲ ਕੀਤੀ ਗਈ ਸੀ ਸਾਰੇ ਜਥੇਬੰਦੀਆਂ ਨੂੰ, ਸੋ ਮੈਂ ਉਸ ਦਾ ਸਮਰਥਨ ਵੀ ਕਰਦੀ ਹਾਂ, ਕਿਉਂਕਿ ਜੋ ਉਹਨਾਂ ਦੀ ਇੱਕ ਮੰਗ ਹੈ, ਉਹ ਜਾਇਜ਼ ਮੰਗ ਹੈਗੀ ਹੈ ਕਿ ਅੰਮ੍ਰਿਤਪਾਲ ਨੂੰ ਜਾਂ ਉਹਨਾਂ ਦੇ ਨਾਲ ਹੋਰ ਜਿੰਨੇ ਵੀ ਸਾਥੀ ਹੈਗੇ ਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਗਿਆ, ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਏ। ਦੇਖੋ, ਇਹ ਡਿਮਾਂਡ ਤਾਂ ਮੈਂ ਕੋਈ ਇਹੋ ਜਿਹੀ ਐਜੀਟੇਸ਼ਨ ਵਾਲੀ ਨਹੀਂ ਹੈ। ਸੱਤ ਦਿਨ ਕੇ ਅੱਠ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਹੈ ਔਰ ਇਹ ਪ੍ਰਸ਼ਾਸਨ ਦਾ ਫਰਜ਼ ਬਣਦਾ, ਸਰਕਾਰ ਦਾ ਫਰਜ਼ ਬਣਦਾ ਕਿ ਸਾਰਿਆਂ ਨੂੰ ਜਿਹੜੀ ਹੈਗੀ ਹੈ, ਜਿੱਥੇ ਉਹ ਸੁਰੱਖਿਆ ਦਿੰਦੇ ਹੈ, ਨਾਲ ਉਹਨਾਂ ਦਾ ਧਿਆਨ ਵੀ ਰੱਖਿਆ ਜਾਏ। ਉਹਨਾਂ ਦੇ ਮਾਤਾ ਜੀ ਜਿਹੜੇ ਹੈ, ਏਜ ਦੇ ਵੀ ਇਹੋ ਜਿਹੇ ਮੁਕਾਮ ਤੇ ਹੈਗੇ ਆ ਕਿ ਜ਼ਿਆਦਾ ਭੁੱਖ ਹੜਤਾਲ ਉਹਨਾਂ ਵਾਸਤੇ ਸਹੀ ਨਹੀਂ ਹੈ ਔਰ ਬਿਮਾਰ ਵੀ ਹੋ ਚੁੱਕੇ ਹੈ ਔਰ ਉਹਨਾਂ ਦੇ ਨਾਲ ਵੀ ਜਿਹੜੇ ਬੈਠੇ ਆ। ਦੇਖੋ, ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਚਾਹੀਦਾ ਹੈਗਾ, ਸਰਕਾਰ ਦਾ ਫਰਜ਼ ਬਣਦਾ ਹੈਗਾ ਕਿ ਸ਼ਾਂਤਮਈ ਢੰਗ ਦੇ ਨਾਲ ਉਹ ਆਪਣਾ ਜਿਹੜਾ ਰੋਸ ਜਤਾ ਰਹੇ ਹੈ ਤਾਂ ਉਹਨਾਂ ਦਾ ਸਾਥ ਦਿੱਤਾ ਜਾਏ ਤੇ ਉਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਹੈਗੀਆਂ, ਇਹ ਕੋਈ ਨਜਾਇਜ਼ ਮੰਗ ਨਹੀਂ ਹੈ, ਉਹਨਾਂ ਦੀ ਜਾਇਜ਼ ਮੰਗਾਂ ਦੇ ਉੱਤੇ।
ਭਾਈ ਅੰਮ੍ਰਿਤਪਾਲ ਹੋਣਾ ਦੀ ਮਾਤਾ ਦੇ ਵੱਲੋਂ ਪਿਛਲੇ ਦਿਨ ਇੱਕ ਵੀਡੀਓ ਜਾਰੀ ਕਰਕੇ ਜਿੱਥੇ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਸੀ, ਉੱਥੇ SGPC ਵੱਲੋਂ ਵੀ ਇੱਕ ਅਪੀਲ ਸੀ ਤੇ ਨਾਲ ਹੀ ਉਹਨਾਂ ਨੇ ਇਹ ਵੀ ਦੋਸ਼ ਲਗਾਏ ਸੀਗੇ ਕਿ ਭਾਈ ਅੰਮ੍ਰਿਤਪਾਲ ਹੋਣਾ ਦੀ ਸਿਹਤ ਵਿਗੜ ਚੁੱਕੀ ਹੈ, ਕਾਫੀ ਹਾਲਤ ਖਰਾਬ ਹੈ, ਖੂਨ ਦੀਆਂ ਉਲਟੀਆਂ ਆ ਰਹੀਆਂ ਨੇ, ਪਰ ਨਾ ਤਾਂ ਉਹਨਾਂ ਨੂੰ ਕੋਈ ਡਾਕਟਰੀ ਸਹਾਇਤਾ ਦਿੱਤੀ ਜਾ ਰਹੀ ਹੈ, ਨਾ ਹੀ ਉਹਨਾਂ ਦੀ ਪਰਿਵਾਰ ਨਾਲ ਕੋਈ ਗੱਲਬਾਤ ਕਰਵਾਈ ਜਾ ਰਹੀ ਹੈ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ ਜੀ, ਇਹ ਤਾਂ ਸਰਕਾਰਾਂ ਦੀਆਂ ਨਾਕਾਮੀਆਂ ਹੈ, ਕਿਉਂਕਿ ਕਿਸੇ ਵੀ, ਚਾਹੇ ਉਹ ਜੇਲ੍ਹ 'ਚ ਹੈ ਬੰਦਾ, ਚਾਹੇ ਉਹ ਕਿਤੇ ਵੀ ਹੈਗੀ ਹੈ, ਇਹ ਉਹਦਾ ਹੱਕ ਬਣਦਾ ਹੈਗਾ ਕਿ ਉਹਨੂੰ ਪੂਰੀ ਮੈਡੀਕਲ ਏਡ ਜਿਹੜੀ ਹੈ ਉਹ ਦਿੱਤੀ ਜਾਵੇ। ਔਰ ਇਹ ਬਾਰ-ਬਾਰ ਅਖਬਾਰਾਂ ਦੇ ਵਿੱਚ ਵੀ ਆ ਰਿਹਾ, ਤਾਂ ਮੇਰਾ ਖਿਆਲ ਹੈ ਪੰਜਾਬ ਸਰਕਾਰ, ਸੈਂਟਰ ਦੀ ਸਰਕਾਰ ਨੂੰ ਵੀ ਇਹ ਸਾਰਾ ਕੁਝ ਜਿਹੜਾ ਹੈਗਾ ਬੜੇ ਤਰੀਕੇ ਸਿਰ ਲੈਣਾ ਚਾਹੀਦਾ। ਔਰ ਇੱਕ ਬੜਾ ਗੰਭੀਰ ਮਸਲਾ ਹੈ, ਕੋਈ ਆਮ ਮਸਲਾ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਵੀ ਫੜ ਕੇ ਉਹਨੂੰ ਬਾਹਰ ਕਿਤੇ ਵੀ ਭੇਜ ਦਿਓ, ਜਦਕਿ ਪੰਜਾਬ ਦੇ ਵਿੱਚ ਜੇਲ੍ਹਾਂ ਹੈਗੀਆਂ, ਉਹਨਾਂ ਦੀ ਡਿਮਾਂਡ ਹੈ ਤਾਂ ਕਿਉਂ ਨਹੀਂ ਸ਼ਿਫਟ ਕਰਦੇ? ਔਰ ਸਭ ਤੋਂ ਜ਼ਰੂਰੀ ਹੈ ਕਿ ਉਹਨਾਂ ਦੀ ਸਿਹਤ ਵੱਲ ਜਿਹੜਾ ਹੈਗਾ, ਇਹ ਉਹਨਾਂ ਦਾ ਹੱਕ ਵੀ ਬਣਦਾ ਹੈਗਾ। ਜੇਲ੍ਹਾਂ ਦੇ ਵਿੱਚ ਕੋਈ ਇਹ ਤਾਂ ਨਹੀਂ ਹੈਗਾ ਵੀ ਸਿਹਤ ਬਾਰੇ ਨਹੀਂ ਧਿਆਨ ਦਿੱਤਾ ਜਾਂਦਾ। ਸੋ ਸਰਕਾਰ ਦੀ ਇਹ ਨਾਕਾਮੀ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਪੰਜਾਬ ਸਰਕਾਰ ਵੀ ਕਿਉਂ ਇਸ ਚੀਜ਼ ਤੋਂ ਝਿਜਕ ਰਹੀ ਹੈਗੀ ਹੈ।
ਅੱਜ ਕਈ ਆਗੂਆਂ ਨੂੰ ਜਿਹੜਾ ਤੁਹਾਡੇ ਤਰ੍ਹਾਂ ਜਿਹੜਾ ਹਾਊਸ ਅਰੈਸਟ ਕੀਤਾ ਗਿਆ, ਕੀ ਲੱਗਦਾ ਕਿ ਸਰਕਾਰ ਉੱਥੇ ਇਕੱਠ ਨਹੀਂ ਹੋਣ ਦੇਣਾ ਚਾਹੁੰਦੀ?
ਦੇਖੋ ਜੀ, ਸਰਕਾਰ ਤਾਂ ਡਰੀ ਹੋਈ ਸਰਕਾਰ ਹੈ, ਕਿਉਂਕਿ ਚਾਰੇ ਪਾਸਿਓਂ ਸਰਕਾਰ ਨੂੰ ਜਿਹੜਾ ਉਹ ਘੇਰਾ ਪਾਇਆ ਜਾ ਰਿਹਾ। ਕਿਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੀ ਹੈ ਪੰਜਾਬ ਬਚਾਓ ਯਾਤਰਾ ਕਰ ਰਹੇ, ਤਾਂ ਮੈਨੂੰ ਤਾਂ ਇਹੀ ਅੰਦਾਜ਼ਾ ਲੱਗ ਰਿਹਾ ਕਿ ਚਾਰੇ ਪਾਸਿਓਂ ਹੀ ਸਰਕਾਰ ਘਿਰੀ ਹੋਈ ਹੈ। ਕਿਸੇ ਪਾਸੇ ਵੀ ਕੋਈ ਵੀ ਲੋਕ ਇਸ ਸਰਕਾਰ ਤੋਂ ਸੰਤੁਸ਼ਟ ਨਹੀਂ ਹੈਗੇ ਔਰ ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ, ਜੋ ਵੀ ਕੁਝ ਹੈ ਉਹਨਾਂ ਨੂੰ ਛੁਪਾਉਣ ਵਾਸਤੇ ਨਵੇਂ ਨਵੇਂ ਹੱਥਕੰਡੇ ਬਣੇ। ਹੁਣ ਮੈਨੂੰ ਇਹਨਾਂ ਨੇ ਹਾਊਸ ਅਰੈਸਟ ਕੀਤਾ ਤਾਂ ਇਸ ਦਾ ਕੀ ਮਤਲਬ ਹੈਗਾ? ਠੀਕ ਹੈ ਕਿ ਨਹੀਂ? ਕੋਈ ਅਸੀਂ ਕੋਈ ਐਜੀਟੇਸ਼ਨ ਨਹੀਂ ਕਰ ਰਹੇ, ਕੋਈ ਇਹ ਤਾਂ ਨਹੀਂ ਹੈਗੇ ਵੀ ਅਸੀਂ ਜਾ ਕੇ ਉੱਥੇ ਕੋਈ ਬਹੁਤ ਕੁਝ ਕਰਾਂਗੇ। ਅਗਰ ਕੋਈ ਸ਼ਾਂਤਮਈ ਢੰਗ ਤਰੀਕੇ ਨਾਲ ਅਗਰ ਅਸੀਂ ਉੱਥੇ ਜਾਣਾ ਵੀ ਚਾਹੀਏ, ਅਗਰ ਅਸੀਂ ਜਾਂਦੇ ਵੀ ਹਾਂ, ਤਾਂ ਇਹਨਾਂ ਨੂੰ ਕੀ ਇਤਰਾਜ਼ ਹੈ ਇਸ ਚੀਜ਼ ਦੇ ਵਿੱਚ? ਸੋ ਇਹ ਸਰਕਾਰ ਆਪਣੀਆਂ ਨਾਕਾਮੀਆਂ ਲੁਕਾਉਣ ਵਾਸਤੇ ਇਹੋ ਜਿਹੇ ਹੱਥਕੰਡੇ ਵਰਤਦੀ ਹੈ।